ਕਣਕ ਦੀ ਲਿਫਟਿੰਗ ਨਾ ਹੋਣ ਤੇ ਕਿਸਾਨ ਪਰੇਸ਼ਾਨ, ਮੰਡੀਆਂ ਵਿੱਚ ਬੋਰੀਆਂ ਦੇ ਲੱਗੇ ਅੰਬਾਰ। ਹਲਕਾ ਜਲਾਲਾਬਾਦ ਦੇ ਆਸ-ਪਾਸ ਦੇ ਫੋਕਲ ਪੁਆਇੰਟਾਂ ਵਿੱਚ ਕਣਕ ਦੀ ਲਿਫਟਿੰਗ ਨਾ ਹੋਣ ਕਾਰਨ ਕਿਸਾਨ ਪਰੇਸ਼ਾਨ ਨਜ਼ਰ ਆ ਰਹੇ ਹਨ। ਕਾਂਗਰਸ ਦੇ ਸਾਬਕਾ ਮੰਤਰੀ ਹੰਸਰਾਜ ਜੋਸਨ ਮੀਡੀਆ ਨਾਲ ਗੱਲਬਾਤ ਕਰਦਾ ਕਿਹਾ ਕਿ ਉਹ ਵੱਖ-ਵੱਖ ਮੰਡੀਆਂ ਦਾ ਦੌਰਾ ਕਰ ਚੁੱਕੇ ਹਨ। ਮੰਡੀਆਂ ਦੇ ਵਿੱਚ ਕਣਕ ਦੀਆਂ ਬੋਰੀਆਂ ਦੇ ਅੰਬਾਰ ਲੱਗ ਚੁੱਕੇ ਹਨ, ਪਰ ਉਹਨਾਂ ਦੀ ਲਿਫਟਿੰਗ ਨਹੀਂ ਹੋ ਰਹੀ ਹੈ ਅਤੇ ਸੱਤ ਤੋਂ ਚੌਦਾਂ ਰੁਪਏ ਤੱਕ ਡਾਲੇ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਦਿਆਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਸਨ ਕਿ ਕਰਪਸ਼ਨ ਮੁਕਤ ਸਰਕਾਰ ਦਿੱਤੀ ਜਾਵੇਗੀ, ਪਰ ਹੁਣ ਉਹਨਾਂ ਦੀ ਸਰਕਾਰ ਵਿੱਚ ਸਭ ਤੋਂ ਵੱਧ ਭ੍ਰਿਸ਼ਟਾਚਾਰ ਹੋ ਰਿਹਾ ਹੈ, ਜਿਸ ਤੋਂ ਹਰ ਇੱਕ ਵਰਗ ਦੁਖੀ ਹੈ। ਪਿੰਡ ਚੱਕ ਸੋਤਰੀਆਂ ਵਿਖੇ ਕਿਸਾਨਾਂ ਅਤੇ ਆੜ੍ਹਤੀਆਂ ਨੇ ਆਖਿਆ ਕਿ ਲੰਮਾ ਸਮਾਂ ਪਈ ਕਣਕ ਸੁੱਕ ਰਹੀ ਹੈ, ਜਿਸ ਦੀ ਸ਼ਾਰਟੇਜ ਕਿਸਾਨਾਂ ਨੂੰ ਪਾਈ ਜਾਵੇਗੀ। ਉਹਨਾਂ ਨੇ ਸਰਕਾਰ ਨੂੰ ਬੇਨਤੀ ਕੀਤੀ ਕਿ ਜਲਦੀ ਤੋਂ ਜਲਦੀ ਕਣਕ ਨੂੰ ਮੰਡੀਆਂ ਦੇ ਵਿੱਚੋਂ ਚੁਕਾਇਆ ਜਾਵੇ ਤਾਂ ਜੋ ਕਿਸਾਨਾਂ ਦੀ ਇਸ ਲੁੱਟ ਤੋਂ ਬਚ ਸਕਣ।
ਕੀ ਨਾਮ ਤੁਹਾਡਾ ਜੀ ਤੇ ਕਦੋਂ ਦੀ ਤੁਸੀਂ ਇੱਥੇ ਫਸਲ ਸਿੱਟੀ ਹੋਈ ਹੈ?
ਮੇਰਾ ਨਾਂ ਜੀ ਪ੍ਰੀਤਮ ਸਿੰਘ ਆ ਤੇ ਪੰਦਰਾਂ ਦਿਨ ਹੋ ਗਏ ਜੀ ਇੱਥੇ ਕਣਕ ਸੱਟੀ ਨੂੰ। ਕਣਕ ਤੁੱਲੀ ਵੀ ਕਣਕ ਚੌਂਦੀ ਕੋਈ ਨਹੀਂ, ਆੜ੍ਹਤੀ ਕਹਿੰਦਾ ਤੁਹਾਡੀ ਏ, ਸ਼ੋਟਿੰਗ ਵੀ ਤੁਹਾਡੀ, ਸਾਰਾ ਕੁਝ ਤੁਹਾਡਾ, ਸਾਰੀ ਤੂੜੀ ਵਿੱਚੇ ਪਈ ਬਣਾਉਣ ਵਾਲੀ। ਅਸੀਂ ਤਾਂ ਫਾਹੇ ਲੱਗੇ ਖਣੇ ਹਾਈਬ੍ਰਿਡ ਮੱਛਰ ਸਾਨੂੰ ਖਾਧੀ ਜਾਂਦਾ ਇੱਥੇ, ਅਸੀਂ ਤੇ ਪਏ ਖਾਣੇ ਜੱਬ ਨੂੰ। ਇਹ ਸਰਕਾਰ ਦਾ ਹੱਕ ਬਣਦਾ ਬੋਰੀ ਜਦੋਂ ਤੇ ਜ਼ਿਮੀਂਦਾਰ ਨੂੰ ਵਿਹਲਾ ਕਰਕੇ ਤਾਂ ਉਹਦਾ ਚੱਕ ਤੇ ਤੇ ਲੈ ਜਾਵਣ ਤੇ ਸਾਡੀ ਛੁੱਟੇ ਜਾਣ। ਹੁਣ ਬੋਰੀਆਂ ਨੂੰ ਅਸੀਂ ਕੀ ਕਰੀਏ, ਇੱਥੇ ਪਈਆਂ ਨੇ ਇੱਥੇ, ਤਾਂ ਦੱਸੋ ਜੀ ਹੁਣ ਸਾਡਾ ਕੀ।
ਕੀ ਕਾਰਨ ਸਮਝਦੇ ਹੋ, ਕਿਉਂ ਨਹੀਂ ਚੱਕਿਆ ਜਾ ਰਿਹਾ?
ਇਹ ਹੁਣ ਸਰਕਾਰ ਦੀ ਨੀਤੀ ਪਤਾ ਨਹੀਂ ਕੀ ਆ, ਡਾਲੇ ਡੂਲੇ ਦਾ ਮਰਨਾ ਕੱਤੀ ਫਿਰਦੇ ਨੇ, ਉਹ ਰੁਪਈਏ ਨੇ ਬੜੇ ਲੈਂਦੇ ਨੇ। ਅੱਗੇ ਤਾਂ ਕਦੇ ਸੁਣਿਆ ਕੋਈ ਨਹੀਂ ਸੀ ਵੀ ਇੰਨੇ ਪੈਸੇ ਬ- ਡਾਲੇ ਦੇ, ਇੰਨੇ ਡਾਲੇ ਦੇ, ਇੰਨੇ ਡਾਲੇ ਦੇ, ਹੁਣ ਉਹ ਮਰਨਾ ਪਾਈ ਫਿਰਦੇ ਨੇ। ਇਹ ਪਈ ਤੇ ਅਹ, ਸੁੱਕੀ ਜਾਂਦੀ ਕਣਕ ਤੇ ਹੁਣ ਕਣਕ ਕੌਣ ਦੇਵੇਗਾ? ਆੜ੍ਹਤੀ ਵੀਹਾਂ ਦਿਨਾਂ ਨੂੰ ਮਹੀਨੇ ਨੂੰ ਹਿਸਾਬ ਕਰਨ ਕੋ ਸਾਡੇ ਖਾਤੇ ਪਾਉਣ ਗਿਆ ਸੀ, ਆੜ੍ਹਤੀਆਂ ਤੇ ਗਲ ਪਾਵਾਂਗੇ ਵੀ ਅਸੀਂ ਨਹੀਂ ਦਿੰਦੇ, ਅਸੀਂ ਤਾਂ ਤੋਲ ਪੂਰਾ ਕੀਤਾ ਹੈ। ਹੁਣ ਇਹ ਪੰਦਰਾਂ ਦਿਨ ਤਾਂ ਮੈਨੂੰ ਹੋ ਗਏ ਨੇ ਮੇਰੇ ਮਾਲ ਤੁੱਲੇ ਨੂੰ, ਪੰਦਰਾਂ ਦਿਨ ਚ ਹਿਸਾਬ ਲਾਓ ਤੁਸੀਂ ਵੀ ਕਿੰਨਾ ਹੀ ਸ਼ਾਰਟਿੰਗ ਹੋ ਜਾਏਗੀ ਹੁਣ।
ਕੋਈ ਇੱਥੇ ਪ੍ਰਸ਼ਾਸਨ ਅਧਿਕਾਰੀ ਆਇਆ, ਉਹਨੇ ਕੋਈ ਦੱਸਿਆ ਕਿ ਕਦੋਂ ਤੱਕ ਚੱਕੀ ਜਾਊਗੀ?
ਮੈਂ ਤਾਂ ਵੇਖਿਆ ਕੋਈ ਨਹੀਂ ਇੱਥੇ ਬੰਦਾ ਕੋਈ ਆਉਂਦਾ ਜੀ ਕੋਈ। ਆ ਵੇਖ ਲਓ, ਆਹ ਮੰਡੀ ਸਾਰੀ ਭਰੀ ਵੀ, ਵੇਖ ਲਓ, ਪੈਰ ਰੱਖਣ ਨੂੰ ਥਾਂ ਕੋਈ ਨਹੀਂ ਹੈਗਾ ਇੱਥੇ ਜੀ। ਦੱਸੋ, ਆਹ ਤਾਂ ਹਾਲਾਤ ਬਣਿਆ ਪਿਆ ਇੱਥੇ।
ਕਿਹੜੇ ਪਿੰਡ ਦੀ ਮੰਡੀ ਹੈ?
ਚੱਕ ਸੋਤਰੀ ਆ ਬੰਦੀ ਵਾਲਾ ਜੀ।
ਕੋਈ ਮਾਲ ਚੱਕਿਆ ਵੀ ਗਿਆ ਕਿ ਸਾਰਾ ਹਜੇ ਪਿਆ ਹੀ ਹੈ ਜੀ?
ਸਾਨੂੰ ਤਾਂ ਲੱਗਦਾ ਜੇ ਬੋਰੀ ਕੋਣੀ ਚੌਵੀਂ, ਵੇਖੋ ਕਿ ਰਾਤੀ ਅੱਧੀ ਰਾਤ ਕਿਤੇ ਮਾੜਾ ਮੋਟਾ ਕੋ ਲੈ ਗਏ ਹੋਣ ਤਾਂ ਕਿਤੇ। ਆ ਵੇਖ ਲਓ, ਮੰਡੀ ਸਾਰੀ ਉਵੇਂ ਪਈ ਭਰੀ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ?
ਅਸੀਂ ਤਾਂ ਨੇ ਸਰਕਾਰ ਇਹ ਚੱਕੇ ਇਹਨੂੰ, ਇਹਨੂੰ ਸੰਭਾਲੇ, ਨਹੀਂ ਚਾਇਆ ਜਾਂਦਾ ਤਾਂ ਹੱਥ ਖਲੇ ਚ ਕਰੇ ਤੇ ਆੜ੍ਹਤੀਆਂ ਜੁੰਮੇ ਲਾਵੇ, ਤਾਂ ਆੜ੍ਹਤੀ ਤੋਲਣ ਤੇ ਆਪਦਾ ਟਰਾਲਾ ਭਰਨ ਚ ਟਰੱਕ ਭਰਨ ਤੇ ਆਪਦਾ ਲੈ ਜਾਵਣ ਉੱਥੇ।
ਸਰ, ਕੀ ਨਾਮ ਤੁਹਾਡਾ ਤੇ ਕਿਹੜੀ ਫਰਮ ਹੈ ਜੀ?
ਮੇਰਾ ਨਾਮ ਤੀਰਥ ਸਿੰਘ ਹੈਗਾ ਜੀ ਔਰ ਸਾਡੀ ਫਰਮ ਦਾ ਨਾਮ ਹੈ ਬਾਬਾ ਮਈਆ ਰਾਮ ਕਮਿਸ਼ਨ ਏਜੰਟ। ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ, ਜਿਹੜੀ ਮੰਡੀਆਂ ਦੇ ਵਿੱਚ ਲਿਫਟਣ ਦਾ ਕੰਮ ਬਹੁਤ ਘੱਟ ਹੋ ਰਿਹਾ ਹੈ ਔਰ ਜਿਹੜੀ ਦਿਨੋਂ ਦਿਨ ਵਜਨ ਵੀ ਘਟਦਾ, ਕੱਲ੍ਹ ਨੂੰ ਇਹ ਜ਼ਿਮੀਂਦਾਰਾਂ ਤੇ ਤੇ ਆੜ੍ਹਤੀਆਂ ਤੇ ਕੱਲ੍ਹ ਨੂੰ ਇਹਨਾਂ ਦਾ ਘਾਟਲਾ ਪੈਂਦਾ ਹੈ। ਤੇ ਪੰਜਾਬ ਸਰਕਾਰ ਨੂੰ ਸਾਡੀ ਇਹ ਬੇਨਤੀ ਹੈ ਵੀ ਛੇਤੀ ਤੋਂ ਛੇਤੀ ਜਿਹੜੀਆਂ ਮੰਡੀਆਂ ਦਾ ਕੰਮ ਔਰ ਕਣਕ ਦੀ ਇਹ ਚੁਕਾਈ ਕੀਤੀ ਜਾਵੇ ਔਰ ਲੋਕਾਂ ਨੂੰ ਜਿਹੜੀਆਂ ਪਰੇਸ਼ਾਨੀਆਂ ਹੋ ਰਹੀਆਂ ਨੇ, ਕੱਲ੍ਹ ਨੂੰ ਇਹ ਗੱਲ ਵਿੱਚ ਕਹਿੰਦੇ ਕਹਿੰਦੇ ਨੇ ਵੀ ਸਾਡਾ ਇੱਕ ਅ, ਜਿੰਨੀ ਸ਼ਾਰਟੇਜ ਆਈ ਹੈ, ਸ਼ਾਰਟੇਜ ਫਿਰ ਕੱਲ੍ਹ ਨੂੰ ਕਿਸਾਨਾਂ ਕੋਲ ਕੱਟੀ- ਕੱਟੀ ਜਾ ਰਹੀ ਹੈ। ਇਸ ਕਰਕੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਨੇ ਹਾਂ, ਜ਼ਿਲ੍ਹਾ ਪ੍ਰਸ਼ਾਸਨ ਵੀ ਕਰਦੇ ਹਾਂ, ਇਹਨਾਂ ਦੀ ਲਿਫਟਿੰਗ ਜਲਦੀ ਤੋਂ ਜਲਦੀ ਕਰਾਈ ਜਾਵੇ ਔਰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ ਲੋਕਾਂ ਨੂੰ, ਜੇ ਕਿਸਾਨ ਇੱਥੇ ਬੈਠ ਰਹੇ ਨੇ, ਆਪਦੀ ਰਖਵਾਲੀ ਕਰ ਰਹੇ ਨੇ, ਘਰ ਘਰਾਂ ਤੋਂ ਪੰਦਰਾਂ ਪੰਦਰਾਂ ਦਿਨ ਹੋ ਗਏ ਨੇ ਘਰੇ ਇੱਥੇ ਬੈਠੇ ਹੈਗੇ ਨੇ, ਉਹਨਾਂ ਨੂੰ ਛੇਤੀ ਆਪਦੇ ਘਰੇ ਜਾਵਣ ਔਰ ਛੇਤੀ ਤੋਂ ਛੇਤੀ ਮੰਡੀ ਦਾ ਜਿਹੜਾ ਮਾਲ ਸਾਰਾ ਚੱਕਿਆ ਜਾਵੇ। ਔਰ ਜਿਹੜੇ ਸਾਡੀ ਇੱਕ ਸਰਕਾਰ ਅੱਗੇ ਇਹ ਬੇਨਤੀ ਹੈਗੀ ਏ, ਅਗਰ ਸਰਕਾਰ ਕੋਲ ਇਹ ਕੰਮ ਨਹੀਂ ਸੰਭਾਲਿਆ ਜਾ ਰਿਹਾ ਤੇ ਇਹ ਸਰਕਾਰ ਨੂੰ ਇਹ ਚਾਹੀਦਾ ਜਿਹੜੇ ਅਹ, ਜਿਨ੍ਹਾਂ ਨੇ ਆਪਣੀਆਂ ਆੜ੍ਹਤੀਆਂ ਖੋਲ੍ਹੀਆਂ ਹੋਈਆਂ ਨੇ, ਉਹਨਾਂ ਦੇ ਜ਼ਿੰਮੇ ਲਾਇਆ ਜਾਵੇ, ਉਹ ਆਪ ਦੀ ਲਿਫਟ ਆਪ ਕਰਕੇ ਤੇ ਉੱਥੇ ਮੰਡੀ ਪਲਾਂਟ ਦੇ ਵਿੱਚ ਆਪਦੇ ਉੱਥੇ ਭੇਜਿਆ ਜਾਵੇ। ਇਹ ਸ- ਆਲ ਪੰਜਾਬ ਦੇ ਸਾਡੀ ਬੇਨਤੀ ਹੈਗੀ ਏ ਤੇ ਜੇ ਆਪਦੇ ਆੜ੍ਹਤੀ ਆਪਦੇ ਟਰੱਕ ਚਾਹੇ ਟਰਾਲਿਆਂ ਰਾਹੀਂ ਆਦਿ ਉੱਥੇ ਗਡਾਊਨਾਂ ਦੇ ਵਿੱਚ ਮਾਲ ਪਹੁੰਚਾਵਣ ਤੇ ਜਿਹੜਾ ਸਰਕਾਰ ਜਿਹੜੀ ਲੁੱਟਮਾਰ ਕਰ ਰਹੀ ਹੈ, ਜਿਹੜੇ ਲੱਖਾਂ ਰੁਪਈਏ ਕਮਾ ਰਹੀ ਹੈ, ਜਿਹੜੀ ਟੈਕਸ ਵਿੱਚ ਵਸੂਲੀ ਕਰ ਰਹੀ ਹੈ, ਇਹ ਅ, ਇਹ ਇਹਦੇ ਘਪਲੇ ਸਾਰੇ ਬੰਦ ਹੋਣੇ ਚਾਹੀਦੇ ਹਨ। ਤੇ ਸਾਰੀ ਪ੍ਰਸ਼ਾਸਨ ਨੂੰ ਇਹ ਸਾਡੀ ਬੇਨਤੀ ਹੈ ਔਰ ਪੰਜਾਬ ਸਰਕਾਰ ਨੂੰ ਬੇਨਤੀ ਹੈ, ਜੇ ਇਹਨਾਂ ਕੋਲ ਕੰਮ ਨਹੀਂ ਸੰਭਾਲਿਆ ਜਾ ਰਿਹਾ ਤੇ ਸਾਡੇ ਜ਼ਿੰਮੇ ਲਾਇਆ ਜਾਵੇ, ਅਸੀਂ ਆਪੇ ਆਪਦੇ ਟਰੱਕਾਂ ਰਾਹੀਂ ਚਾਹੇ ਟਰਾਲਿਆਂ ਰਾਹੀਂ ਅਸੀਂ ਮਾਲ ਉੱਥੇ ਪਹੁੰਚਾਇਆ ਕਰਾਂਗੇ ਔਰ ਪੂਰਾ ਹੀ ਮਾਲ ਦਿੱਤਾ ਕਰਾਂਗੇ, ਨਾ ਕਿ ਸ਼ਾਰਟੇਜ ਜਾਇਆ ਕਰੇਗੀ। ਪਹਿਲਾਂ ਇੱਥੇ ਲੁੱਟ ਹੋ ਰਹੀ ਹੈ, ਵੇਟ ਕਰ ਰਿਹਾ, ਫਿਰ ਰਸਤੇ ਦੇ ਵਿੱਚ ਵੇਟ ਇਹ ਚੋਰੀ ਹੋ ਰਿਹਾ ਜਾਂਦੀ ਹੈ, ਜੋ ਕੋਈ ਰਹਿੰਦੀ ਕਸਰ ਉੱਥੇ ਗਡਾਊਨਾਂ ਵਿੱਚ ਕਰ ਲੈਂਦੇ ਤੇ ਬਾਅਦ ਵਿੱਚ ਇੱਥੇ ਰੌਲੇ ਪਾ ਲੈਂਦੇ ਨੇ, ਤੁਹਾਡਾ ਟੈਕਸ ਇੰਨਾ ਸ਼ਾਰਟੇਜ ਆਈ ਹੈਗੀ ਏ। ਸਾਡੀ ਸਰਕਾਰ ਨੂੰ ਬੇਨਤੀ ਹੈ, ਇਹ ਜੇ ਕੰਮ ਕਰ ਰਿਹਾ ਸਹੀ ਢੰਗ ਨਾਲ ਕੀਤਾ ਜਾਵੇ, ਕਿਸੇ ਨੂੰ ਪਰੇਸ਼ਾਨੀ ਨਾ, ਚਾਹੇ ਉਹ ਆੜ੍ਹਤੀ ਹੈ ਚਾਹੇ ਕਿਸਾਨ ਹੈਗਾ, ਇਹ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ।
ਸਾਹਿਬ, ਅੱਜ ਕਿਸ ਮਾਮਲੇ 'ਚ ਇੱਥੇ ਇਕੱਠੇ ਹੋਏ ਮੰਡੀ ਦੇ ਵਿੱਚ?
ਬਰਾੜ ਸਾਹਿਬ, ਅੱਜ ਮੈਂ ਕਾਫੀ ਮੰਡੀਆਂ ਦਾ ਦੌਰਾ ਕੀਤਾ। ਮੈਂ ਘੁਬਾਏ ਵੀ ਗਿਆ ਔਰ ਘੁਬਾਏ ਤੋਂ ਬਾਅਦ ਮੈਂ ਜਿੰਨੀਆਂ ਆਲੇ ਦੁਆਲੇ ਦੀ ਜਿਹੜੀ ਫਾ- ਸਾਡੀ ਫਾਜ਼ਿਲਕਾ ਤੇ ਜਲਾਲਾਬਾਦ ਦੇ ਮੇਨ ਮੰਡੀਆਂ ਨੇ, ਉਹਨਾਂ ਦੇ ਵਿੱਚ ਵੀ ਅੱਜ ਚੱਕਰ ਲਗਾ ਕੇ ਆਇਆ ਤੇ ਕਾਫੀ ਫੋਕਲ ਪੁਆਇੰਟਾਂ ਤੇ ਵੀ ਮੈਨੂੰ ਜਾਣ ਦਾ ਮੌਕਾ ਮਿਲਿਆ। ਮੈਂ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿਉਂਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਜਿਸ ਵੇਲੇ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਬਣੀ ਸੀ ਤੇ ਭਗਵੰਤ ਸਿੰਘ ਜੀ ਮਾਨ ਪੰਜਾਬ ਦੇ ਮੁੱਖ ਮੰਤਰੀ ਬਣੇ ਔਰ ਉਸ ਵੇਲੇ ਬੜੀਆਂ ਦੁਹਾਈਆਂ ਪਾਉਂਦੇ ਸੀ ਕਿ ਮੈਨੂੰ ਤੁਸੀਂ ਰਾਜ ਸੱਤਾ ਦੇ ਵਿੱਚ ਲਿਆਓ ਤੇ ਮੈਂ ਪੰਜਾਬ ਦੇ ਵਿੱਚ ਤਬਦੀਲੀਆਂ ਲਿਆਵਾਂਗਾ, ਪੰਜਾਬ ਦੇ ਵਿੱਚ ਰਿਸ਼ਵਤਖੋਰੀ ਖਤਮ ਕਰਾਂਗਾ ਤੇ ਪੰਜਾਬ ਦੇ ਜਿਹੜੇ ਪੁਰਾਣੇ ਸਮੇਂ ਦੇ ਰਵਾਇਤਾਂ ਗਲਤ ਬਣੀਆਂ ਨੇ, ਉਹਨਾਂ ਸਾਰੀਆਂ ਨੂੰ ਠੀਕ ਕਰਾਂਗਾ। ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਜਲਾਲਾਬਾਦ ਹਲਕੇ ਦੇ ਨਾਲ ਜਿੰਨੀਆਂ ਸੰਬੰਧਿਤ ਮੰਡੀਆਂ ਨੇ, ਮੈਂ ਅੱਜ ਚਾਰ ਪੰਜ ਮੰਡੀਆਂ ਦੇ ਵਿੱਚ ਗਿਆ, ਕੱਲ੍ਹ ਵੀ ਮੈਂ ਜਾਣਾ ਹੈ। ਹਰ ਮੰਡੀ ਦੇ ਵਿੱਚ ਇਹ ਸ਼ਿਕਾਇਤ ਆ ਰਹੀ ਕਿ ਡਾਲਾ ਪੁਰਾਣੇ ਸਮੇਂ ਦੇ ਵਿੱਚ ਤਾਂ ਜਿਹੜਾ ਇੱਕ ਉਸ ਵੇਲੇ ਮਾਮੂਲੀ ਜਿਹਾ ਹੁੰਦਾ ਸੀ, ਉਸ ਵੇਲੇ ਵੀ ਜਿਹੜੇ ਆੜ੍ਹਤੀ ਤੇ ਕਿਸਾਨ ਵੀਰ ਜਿਹੜੇ ਹਮੇਸ਼ਾ ਉਹਦੇ ਵਾਸਤੇ ਆਬਜੈਕਸ਼ਨ ਕਰਦੇ ਸੀ, ਪਰ ਇਸ ਵਾਰੀ ਹੱਦ ਲੰਘ ਗਏ ਨੇ।
ਕਿਉਂਕਿ ਜਿੰਨੇ ਟਰੱਕ ਯੂਨੀਅਨ ਦੇ ਉੱਤੇ ਪ੍ਰਧਾਨ ਬੈਠੇ ਨੇ ਜਾਂ ਜਿੰਨੀ ਟਰੱਕ ਯੂਨੀਅਨ ਹੈ, ਇਹ ਸਾਰੀ ਸਰਕਾਰ ਦੇ ਨੁਮਾਇੰਦਿਆਂ ਦੇ ਕੋਲ ਉਹਨਾਂ ਦੇ ਅਧੀਨ ਆ ਜਾਂਦੀ। ਔਰ ਇਹਨਾਂ ਨੇ ਟਰੱਕਾਂ ਵਾਲਿਆਂ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਇੱਕ ਟਰੱਕ ਜਦੋਂ ਦਾਣਿਆਂ ਦਾ ਦੋ ਸੌ ਗੱਟਾ ਚੱਕਦੇ ਨੇ, ਤਕਰੀਬਨ ਸੱਤ ਰੁਪਏ ਗੱਟੇ ਦੇ ਹਿਸਾਬ ਦੇ ਨਾਲ ਜਿਹੜੇ ਉਹ ਵਸੂਲੇ ਜਾ ਰਹੇ ਨੇ, ਕਿਉਂਕਿ ਇਹ ਚਾਹੇ ਆਪਣੇ ਆੜ੍ਹਤੀ ਦੇ ਰਹੇ ਨੇ ਤੇ ਚਾਹੇ ਜ਼ਿਮੀਂਦਾਰਾਂ ਦੀ ਜੇਬ ਦੇ ਵਿੱਚ ਅਖੀਰ ਨੂੰ ਆ ਜਾਣੇ ਨੇ, ਉਹਨਾਂ ਦੇ ਵਿੱਚ ਜੇਬਾਂ ਦੇ ਵਿੱਚੋਂ ਚਲੇ ਜਾਣੇ ਨੇ, ਕਿਉਂਕਿ ਪੰਦਰਾਂ ਵੀਹ ਦਿਨਾਂ ਦੇ ਬਾਅਦ ਇਹਨਾਂ ਦੇ ਜ਼ਿਮੀਂਦਾਰਾਂ ਨੇ ਹਿਸਾਬ ਕਰਨਾ ਆੜ੍ਹਤੀਆਂ ਦੇ ਨਾਲ। ਆੜ੍ਹਤੀਆਂ ਨੇ ਆਪਣੇ ਕੋਲੋਂ ਸੱਤ ਰੁਪਏ ਨਹੀਂ ਦੇਣੇ, ਇਹ ਅਖੀਰ ਤੇ ਕਿਸਾਨ ਤੇ ਆ ਕੇ ਜਿਹੜਾ ਪੈਸਾ ਟੁੱਟ ਪੈਣਾ, ਕਿਉਂਕਿ ਪੰਜਾਬ ਦਾ ਕਿਸਾਨ ਅੱਗੇ ਹੀ ਬਰਬਾਦ ਜਿਹੜਾ ਹੋਣ ਦੇ ਜਿਹੜਾ ਬਿਲਕੁਲ ਦਰਕਨਾਰ ਤੇ ਆਇਆ ਪਿਆ। ਪੰਜਾਬ ਦੇ ਵਿੱਚ ਕਿੰਨੇ ਸੁਸਾਈਡ ਹੁੰਦੇ ਨੇ, ਕਿਸਾਨ ਕਰਦੇ ਨੇ। ਤੇ ਜੇ ਅੱਜ ਕਣਕ ਸਾਡੀ ਛੇ ਮਹੀਨਿਆਂ ਦੇ ਬਾਅਦ ਆਈ ਤੇ ਜਿਸ ਤਰੀਕੇ ਦੇ ਨਾਲ ਡੰਡਾ ਚਲਾ ਕੇ ਜਿਹੜਾ ਇਹ ਡਾਲਾ ਲਿਆ ਜਾ ਰਿਹਾ ਹੈ, ਇਹਦੇ ਵਾਸਤੇ ਸਰਕਾਰ ਨੂੰ ਮੈਂ ਬੇਨਤੀ ਕਰਨਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਔਰ ਖਾਸ ਤੌਰ ਤੇ ਸਾਡੇ ਫਾਜ਼ਿਲਕਾ ਦਾ ਜਿਹੜਾ ਪ੍ਰਸ਼ਾਸਨ ਹੈ, ਇਹਨਾਂ ਨੂੰ, ਡਿਪਟੀ ਕਮਿਸ਼ਨਰ ਸਾਹਿਬਾਂ ਨੂੰ ਕਿ ਤੁਸੀਂ ਆਪ ਜਿਹੜਾ ਸਿੱਧਾ ਦਖਲ ਦੇ ਕੇ ਇਹਨਾਂ ਸਾਰੀਆਂ ਮੰਡੀਆਂ ਦੇ ਵਿੱਚ ਡਾਲਾ ਵੀ ਬੰਦ ਕਰੋ ਤੇ ਜਿਹੜਾ ਇਹ ਕੰਮ ਰੁਕਿਆ ਪਿਆ, ਜਿਹੜੀ ਲਿਫਟਿੰਗ ਨਹੀਂ ਹੋ ਰਹੀ, ਇਹ ਲਿਫਟਿੰਗ ਦੇ ਵਾਸਤੇ ਵੀ ਫੌਰੀ ਤੌਰ ਤੇ ਕਦਮ ਚੱਕੋ, ਤਾਂ ਜੋ ਕਿ ਇਹ ਸਾਰੀ ਕਣਕ ਜਿਹੜੀ ਆਪਣੇ ਗਡਾਊਨਾਂ ਤੇ ਲੈ ਜਾਣ ਔਰ ਇਹ ਜਿਹੜੀ ਜ਼ਿਮੀਂਦਾਰ ਦਾ ਤੇ ਆੜ੍ਹਤੀ ਦੇ ਉੱਤੇ ਜੋ ਜ਼ਿੰਮੇਵਾਰੀ ਹੈ ਉਹ ਖਤਮ ਹੋ ਕੇ ਤੇ ਆਪਣਾ ਪੈਸਾ ਲੈ ਕੇ ਆਪਣੀ ਅਗਾਂਹ ਦੀ ਜ਼ਿੰਦਗੀ ਚਲਾਉਣ।
ਹੁਣ ਤੁਸੀਂ ਕਿਹੜੀ ਮੰਡੀ 'ਚ ਖੜੇ ਹੋ ਤੇ ਇੱਥੋਂ ਦੀ ਕੰਡੀਸ਼ਨ ਕੀ ਹੈ ਜੀ?
ਹੁਣ ਮੈਂ ਆ ਚੱਕ ਸੋਤਰੀਆ ਦੀ ਮੰਡੀ 'ਚ ਖੜਾ। ਮੇਰੇ ਕੋਲ ਕਾਫੀ ਜਿਹੜੇ, ਕਿਉਂਕਿ ਦੋ ਦਿਨਾਂ ਦੀ ਮੈਂ ਇੱਥੇ ਸੁਣ ਰਿਹਾ, ਕੱਲ ਵੀ ਜਿਸ ਤਰੀਕੇ ਦੇ ਨਾਲ ਸੱਤ ਸੌ ਰੁਪਈਆ ਜਿਹੜਾ ਡਾਲਾ ਲਿਆ ਜਾ ਰਿਹਾ, ਦੋ ਸੌ ਗੱਟੇ ਪੈਂਦੇ ਨੇ ਔਰ ਕਈ ਜਗ੍ਹਾ ਤੇ ਸੱਤ ਸੌ ਦੀ ਜਗ੍ਹਾ ਤੇ ਚੌਦਾਂ ਸੌ ਵੀ ਉਹਨਾਂ ਕੋਲ ਵਸੂਲਿਆ ਜਾ ਰਿਹਾ। ਆ ਤੁਸੀਂ ਦੇਖ ਲਓ, ਕਿਉਂਕਿ ਪੰਜਾਬ ਦੇ ਵਿੱਚ ਕਿੰਨੀ ਕਣਕ, ਇੱਕ ਸੌ ਚੌਂਤੀ ਲੱਖ ਮੀਟ੍ਰਿਕ ਟਨ ਕਣਕ ਹੋਣੀ, ਤੇ ਜੇ ਇਸ ਜਿਸ ਤਰੀਕੇ ਦੇ ਨਾਲ ਇਹਨਾਂ ਮੰਡੀਆਂ ਦੇ ਵਿੱਚ ਹੋ ਰਿਹਾ ਹੈ, ਸਾਰੇ ਪੰਜਾਬ ਦੇ ਵਿੱਚ ਜੇ ਇਸ ਤਰੀਕੇ ਦੇ ਨਾਲ ਇਹ ਗਵਰਨਮੈਂਟ ਕਰਨ ਲੱਗ ਪਈ, ਕਿਉਂਕਿ ਗਵਰਨਮੈਂਟ ਨੇ ਤਾਂ ਜੁੰਮਾ ਚੱਕਿਆ ਸੀ ਕਿ ਅਸੀਂ ਰਿਸ਼ਵਤ ਨੂੰ ਦੂਰ ਕਰਾਂਗੇ, ਤੇ ਮੈਂ ਸਮਝਣਾ ਕਿ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਇਕੱਠਾ ਕਰਕੇ ਗਵਰਨਮੈਂਟ ਜਿਹੜੀ ਇਹਨਾਂ ਦੇ ਨੁਮਾਇੰਦੇ ਨੇ, ਇਹਨਾਂ ਦੇ ਐਮਐਲਏ ਨੇ, ਇਹਨਾਂ ਦੇ ਜਿੰਨੇ ਵਜ਼ੀਰ ਨੇ, ਇਹ ਸਾਰੇ ਜਿਹੜੇ ਇਹ ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ, ਉਹਦੇ ਵਾਸਤੇ ਮੈਂ ਬੁਲੰਦ ਜਿਹੜੀ ਆਵਾਜ਼ ਕਰਨ ਦੇ ਵਾਸਤੇ ਮੈਂ ਬੇਨਤੀ ਕਰਨਾ ਪ੍ਰਸ਼ਾਸਨ ਨੂੰ ਔਰ ਪੰਜਾਬ ਸਰਕਾਰ ਨੂੰ ਤੇ ਪੰਜਾਬ ਦੇ ਚੀਫ ਸੈਕਟਰੀ ਸਾਹਿਬ ਨੂੰ ਵੀ ਬੇਨਤੀ ਕਰਨਾ ਕਿ ਦਖਲਅੰਦਾਜ਼ੀ ਦਿਓ ਔਰ ਇਹ ਲੁੱਟ ਨੂੰ ਵੀ ਬੰਦ ਕਰੋ ਤੇ ਕਣਕ ਨੂੰ ਵੀ ਫੌਰੀ ਤੌਰ ਤੇ ਚੱਕੋ, ਤਾਂ ਜੋ ਕਿ ਇਹ ਕਣਕ ਵੀ ਆਪਣੀ ਜਗ੍ਹਾ ਤੇ ਜਾ ਸਕੇ ਔਰ ਆੜ੍ਹਤੀ ਤੇ ਜ਼ਿਮੀਂਦਾਰ ਨੂੰ ਜਿਹੜੀ ਇਹ ਰਿਸ਼ਵਤ ਤੋਂ ਬਚਾਇਆ ਜਾ ਸਕੇ।
Theth Punjabi Tv ਲਈ ਕੁਲਦੀਪ ਬਰਾੜ, ਜਲਾਲਾਬਾਦ।